ਹੱਥਾਂ ਦੀ ਕਾਰੀਗਰੀ ਚੈੱਕ ਕਰਾਉਣੇ ਆ ਬਾਬੇ ਤੁਹਾਨੂੰ। ਹਾਂ ਬਈ। ਇਹਦੇ ਸਰਤਾਜ ਦਾ ਗਾਣੇ ਲਾ ਦੇ ਹਨਾ, ਬੰਦੇ ਦੇ ਹੱਥਾਂ ਵਰਗਾ। ਚੱਕ ਫਿਰ, ਡਿਜ਼ਾਈਨ ਵੀ ਪਤਾ ਦਿੱਤਾ।
ਆਵੇ ਨਾਲ ਨਾਲ ਵੀ ਹਨਾ, ਆਵੇ। ਆਵੇ ਪਾ ਵੀ ਦਿੱਤੀ ਤੈਨੂੰ, ਆਵੇ ਆਹ ਚੀਜ਼ ਹੈ।
ਹੋਰ ਉਹ ਚੱਕ ਫਿਰ, ਫੇਰ ਜ਼ੀਰੋ ਤੋਂ। ਕਿੰਨੇ ਸਾਲ ਹੋ ਗਏ ਬਾਈ ਆ ਬਣਾਉਂਦੇ ਨੂੰ? ਹੈਂ? ਉਮਰ ਹੀ ਟੱਪ ਗਈ। ਸਿੱਧਾ ਕੰਮ ਹੀ ਨਿਬੇੜਤਾ।
ਸਹੀ ਗੱਲ ਆ, 50 ਸਾਲ ਦੇ ਲਵੇ ਜਾਵ।
ਅੱਛਾ ਜੀ, ਸ਼ੁਰੂ ਤੋਂ ਹੀ ਆਪਣਾ ਖਾਨਦਾਨੀ ਕੰਮ ਆ ਬਈ ਇਹ?
ਇਹ ਤੁਸੀਂ ਵੇਚ ਕੇ ਕਿੱਥੇ ਬਾਜ਼ਾਰ ਬਜ਼ੂਰ ਜਾਂਦੇ?
ਨਾ, ਆਟੋਮੈਟਿਕ ਹੀ ਚੱਲਦਾ, ਇਹਨਾਂ ਦੇ ਕੰਟੈਕਟ ਹੁੰਦੇ
ਇੱਥੋਂ ਹੀ, ਇੱਥੋਂ ਲੈ ਕੇ ਜਾਂਦੇ।
ਦੀਵਾਲੀ ਵੇਲੇ ਇੱਥੇ ਚੱਕ ਲਿਆ, ਉਹ ਕਹਿੰਦਾ ਤੰਦੂਰੀ।
ਹਾਂਜੀ।
ਲਾਈਟ ਭਾਗੀ ਬਈ। ਬਾਬਾ ਜੀ ਜ਼ਿੰਦਗੀ। ਯਾਰ ਪਤਾ ਨਹੀਂ ਕੋਈ ਕੱਲ ਕੋਲ ਦੀ।